It's caught in the crossfire.
ਸਵਾਗਤ ਹੈ ਜੀ ਆਪਣੇ ਸਿੱਧੂ ਗੋਟ ਫਾਰਮ 'ਚ ਤੇ ਆਪਣੇ ਪਹਿਲੇ ਬਲੌਗ 'ਚ। ਵੀਹ ਦਿਨ ਹੋ ਗਏ ਬੱਕਰੀਆਂ ਬਾਹਰ ਨਹੀਂ ਸੀ ਕੱਢੀਆਂ ਤੇ ਆਪਣੇ ਘਰਾਂ ਕੋਲ ਡੇਕਾਂ ਪੱਟੀਆਂ ਸੀ, ਉੱਥੇ ਲੈ ਗਏ ਆਪਾਂ। ਤੇ ਚੈੱਕ ਕਰੋ ਤੇ ਬਲੌਗ 'ਚ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਵੀ ਦੱਸਾਂਗੇ ਆਪਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਆਪਾਂ ਮਿਲਦੇ ਹਾਂ। ਫੇਰ ਲੈ ਕੇ ਜਾਵਾਂਗੇ ਤੇ ਅੱਜ ਆਪਾਂ ਕਬੂਤਰਾਂ ਨੂੰ ਵੀ ਦਿਖਾਉਣਾ ਤੁਹਾਨੂੰ। ਦੇਖੋ, ਚੈੱਕ ਕਰੋ ਆਪਣੇ ਕਬੂਤਰ, ਆਹ ਆਪਣੇ ਲੱਕੇ ਕਬੂਤਰ, ਇਹਨਾਂ ਨੇ ਬੱਚੇ ਕੱਢ ਲਏ। ਸੋ ਵੀਡੀਓ ਸਾਰਿਆਂ ਦੀਆਂ ਪਾਇਆ ਕਰਾਂਗੇ। ਧੰਨਵਾਦ। ਸੋ ਇਹ 'ਚ ਨੇ ਆਪਣੇ ਚੀਨੀ ਕਬੂਤਰ ਤੇ ਇਹਨਾਂ ਦਾ ਪਾਣੀ ਗੰਦਾ ਹੋ ਰਿਹਾ, ਇਹ ਵੀ ਬਦਲ ਕੇ ਪਾਉਣੇ ਆ। ਤੇ ਆਂਡੇ ਖਰਾਬ ਹੋ ਰਿਹਾ ਯਾਰ, ਕਿਉਂਕਿ ਕੈਲਸ਼ੀਅਮ ਦੀ ਘਾਟ ਆ ਇਹਨਾਂ ਨੂੰ। ਇਹਨਾਂ ਨੂੰ ਕੈਲਸ਼ੀਅਮ ਨਹੀਂ ਦਿੱਤਾ ਗਿਆ ਯਾਰ, ਤਾਂ ਕਰਕੇ ਬੱਚੇ ਵਿੱਚ ਹੀ ਰਹਿ ਗਏ ਯਾਰ। ਸੋ ਹੁਣ ਆਪਾਂ ਮੂਹਰੇ ਇੱਟਾਂ ਭੰਨ ਕੇ ਪਾਇਆ ਕਰਾਂਗੇ ਇਹਨਾਂ ਨੂੰ, ਜਿਹਦੇ ਨਾਲ ਇਹਨਾਂ ਦਾ ਕੁਛ ਬਣਿਆ ਕਰੇ ਯਾਰ, ਨਹੀਂ ਕਵਰੀ ਕਾੜੇ ਹੋ ਜਾਂਦੇ ਆ। ਧੰਨਵਾਦ।
ਤੇ ਆਪਾਂ ਬੱਕਰੀਆਂ ਵੀ ਲਿਆਏ ਫਾਰਮ 'ਚ, ਫਾਰਮ ਦੀ ਸਫਾਈ ਕਰਨ ਲੱਗੇ ਆਪਣੇ ਕੁੱਕੜ।
ਬੱਕਰੀਆਂ ਵਾਲਾ ਫਾਰਮ ਵੀ ਸਾਫ਼ ਕਰਨ ਵਾਲਾ ਸੱਜਣੋ, ਤੇ ਆਹ ਦੇਖੋ ਬੁਰਾ ਹਾਲ ਹੋਇਆ ਪਿਆ ਇਹਦਾ।
ਇਹ ਵੀ ਕਰਾਂਗੇ।
ਉਹ ਵੀ ਫਾਰਮ ਕਰਤਾ ਸਾਫ਼ ਤੇ ਆ ਪੱਟੀਆਂ ਨਾਲ ਨਾ ਆਪਣੇ ਬੱਕਰੇ ਦੇ ਯਾਰ ਸੱਟ ਵੱਜੀ, ਉਹਦਾ ਪਲਾਸਟਰ ਕਰਦੇ ਆਪਾਂ। ਆ ਜਾਓ ਦਿਖਾਉਣੇ ਤੁਹਾਨੂੰ। ਇਹ ਆ ਉਹ ਬੱਕਰਾ ਸੱਜਣੋ, ਆ ਜਿਹੜਾ ਪੈਲ ਤੇ ਬੈਠਾ ਆ। ਖਰਾਬ ਦੇਖੋ ਯਾਰ, ਫਾਰਮ ਦਾ ਬੁਰਾ ਹਾਲ ਹੋ ਰਿਹਾ। ਹੁਣ ਅਗਲੇ ਬਲੌਗ 'ਚ ਦੇਖੋ ਜਮਾਂ ਚੱਕਾ ਚੱਕਾ ਹੋ ਗਿਆ। ਆਹ ਉਹ ਬੱਕਰਾ, ਇਹਦੀ ਲੱਤ ਤੋੜਤੀ ਬੱਕਰੇ ਨੇ ਯਾਰ।
ਸਾਰੀ ਫੌਜ ਸੱਦ ਲਈ ਆਪਾਂ।
ਹੱਥਾਂ ਦੇ ਛੇ ਵਜੇ ਲਓ ਵੀ ਸੱਜਣੋ, ਬੱਕਰੀਆਂ ਕੱਢ ਲਈਆਂ ਆਪਾਂ ਬਾਹਰ ਤੇ ਇਹਨਾਂ ਨੂੰ ਲੈ ਕੇ ਜਾਂਦੇ ਆਪਾਂ ਚਾਰਨ ਵਾਸਤੇ।
ਲੈ ਕੇ ਚੱਲੇ ਆਪਣੇ ਮੁੜ ਪਈ ਆਪਣੇ ਕੋਲ, ਹੁਣ ਬਸ ਆ ਜਾਣਗੇ ਸਾਰੇ। ਆ ਜਾਓ, ਉੱਧਰ ਲੈ ਕੇ ਜਾਣਾ ਆਪਾਂ।
ਸਵਾ ਛੇ ਵਜੇ ਬੱਕਰੀਆਂ ਦੇਖੋ ਸੱਜਣੋ ਪੂਰਾ ਆਨੰਦ ਲੈ ਰਹੀਆਂ ਨੇ ਅੱਜ ਬਾਹਰ, ਚੈੱਕ ਕਰੋ।
ਆਹ ਪੋਸਟ ਰਹਿ ਗਈ ਆਪਣੀ ਪਿੱਛੇ। ਇੱਧਰ ਟਰੈਕਟਰ ਲੱਗੇ ਪਏ ਆ ਪਰਾਲੀ ਦੇ। ਉਹ ਆ ਗਿਆ ਜੀ ਮੇਰਾ ਜਿਗਰੀ ਯਾਰ, ਦੇਖੋ।
ਜੀ ਤੋਂ ਡਰਦੇ ਸੀ ਲੋ ਵੀ ਮੇਰਾ ਯਾਰ ਬੇਲੀ ਵੀ ਆਇਆ ਗਾ।
ਆਉਂਦਾ ਨਾ ਮਿਰਜੇ ਦੀ ਘੋੜੀ ਵਾਂਗੂ।
ਇਹ ਆਪਣਾ ਜਿਗਰੀ ਯਾਰ ਆ ਤੇ ਆਪਾਂ ਨੂੰ ਮਿਲਣ ਵਾਸਤੇ ਆਇਆ।
ਹਾਂ, ਆ ਜਾ ਆ ਜਾ ਆ ਜਾ। ਆ ਆ ਗਿਆ ਮੇਰਾ ਜਿਗਰੀ ਯਾਰ, ਆ ਗਿਆ।
ਬੱਕਰੀਆਂ ਛੱਡਤੀਆਂ ਨਰਮੇ 'ਚ ਅਤੇ ਬਲੌਗ ਕਿਵੇਂ ਲੱਗਿਆ ਲਾਈਕ ਕਮੈਂਟ ਜ਼ਰੂਰ ਕਰਿਓ।
ਹੂੰ।
ਸੋ ਆਪਾਂ ਰੋਜ਼ ਬਲੌਗ ਪਾਇਆ ਕਰਾਂਗੇ। ਧੰਨਵਾਦ।